ਅੱਜ ਅਸੀਂ ਸਾਰੇ ਇੱਥੇ ਇੰਡਸਟਰੀਅਲ ਅਸਟੇਟ ਦੇ ਵਿੱਚ ਇਕੱਠੇ ਹੋਏ ਹਾਂ। ਸਾਡੇ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਨੇ ਆਉਣਾ ਸੀ, ਲੇਕਿਨ ਕੁਝ ਕਾਰਨਾਂ ਕਰਕੇ, ਲੁਧਿਆਣੇ ਦੇ ਇਲੈਕਸ਼ਨ ਕਰਕੇ ਨਹੀਂ ਆ ਰਹੇ। ਛੋਟੇ ਬ੍ਰਦਰ ਅਮਰ ਜੀ ਅੰਮ੍ਰਿਤ ਜੀ ਆਏ ਨੇ। ਪੰਜਾਬ ਸਰਕਾਰ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਹਰ ਇੱਕ ਫੀਲਡ ਦੇ ਵਿੱਚ ਕੋਸ਼ਿਸ਼ ਕਰਨ ਡਈ ਆ, ਡਿਵੈਲਪਮੈਂਟ ਕਰਨ ਡਈ ਆ। ਸਾਡੇ ਅਸੀਂ ਬਟਾਲੇ 'ਚ ਵੇਖੀਏ ਤੇ ਸੜਕਾਂ ਜਿਹੜੀਆਂ ਮੇਨ ਆ, ਬਾਈਪਾਸ ਆ, ਹਾਈਵੇ ਨੇ, ਚੌੜੇ ਹੋ ਗਏ ਨੇ। ਅੱਗੇ ਤੇ ਕਿਤੇ ਕੋਈ ਬਟਾਲੇ ਆ ਜਾਂਦਾ ਸੀ, ਪਤਾ ਹੀ ਨਹੀਂ ਸੀ ਲੱਗਦਾ ਵੀ ਬਟਾਲਾ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਖਤਮ ਹੋ ਜਾਂਦਾ। ਗੁਰਦਾਸਪੁਰ ਵਾਲਾ ਚੌਂਕ ਡਿਵੈਲਪ ਹੋ ਗਿਆ, ਸੁੱਖਾ ਸਿੰਘ ਮਹਿਤਾਬ ਸਿੰਘ ਵਾਲਾ ਚੌਂਕ ਇਹ ਡਿਵੈਲਪ ਹੋਣ ਡਿਆ, ਇਧਰ ਆਪਣਾ ਜੀਟੀ ਰੋਡ ਵਾਲਾ ਚੌਂਕ ਵੀ ਡਿਵੈਲਪ ਹੋ ਗਿਆ। ਬਾਕੀ ਸਾਰੇ ਕਾਦੀਆਂ ਦੀ ਚੌਂਕੀ ਅ, ਵਾਲਾ ਚੌਂਕ ਜਾਂ ਹੋਰ ਇਹੋ ਜਿਹੇ ਚੌਂਕ ਨੇ ਜਿੱਥੇ ਕਦੀ ਕੰਜੈਸ਼ਨ ਖਤਮ ਨਹੀਂ ਹੁੰਦੀ, ਉਹ ਸਾਰੇ ਇਹੋ ਜਿਹੇ ਕੰਮ ਸਾਡੇ ਐਮਐਲਏ ਸਾਹਿਬ ਨੇ ਕੀਤੇ ਨੇ। ਉਸੇ ਲੜੀ ਦੇ ਵਿੱਚ ਆਪਣੇ ਇੰਡਸਟਰੀਅਲ ਅਸਟੇਟ ਲਈ ਦੋ ਕਰੋੜ ਚੌਂਤੀ ਲੱਖ ਰੁਪਈਆ ਉਹਨਾਂ ਨੇ ਪਾਸ ਕਰਵਾਇਆ ਸੀ, ਸੈਂਕਸ਼ਨ ਕਰਵਾਇਆ ਸੀ। ਸਾਡੇ ਪ੍ਰਧਾਨ ਜੀ ਗਿੱਲ ਸਾਹਿਬ ਤੇ ਹਾਂਡਾ ਜੀ, ਇਹਨਾਂ ਦੀ ਐਫਰਟ ਸੀ ਨਾਲ, ਇਹਨਾਂ ਨੇ ਫਾਲੋ ਅਪ ਰੱਖਿਆ, ਐਮਐਲਏ ਸਾਹਿਬ ਨੇ ਕੋਸ਼ਿਸ਼ ਕੀਤੀ। ਤੀਹ ਚਾਲੀ ਸਾਲ ਬਾਅਦ ਮੈਨੂੰ ਪਤਾ ਲੱਗਾ ਵੀ ਇੱਥੇ ਕੋਈ ਦਸ ਰੁਪਈਏ ਵੀ ਇੱਥੇ ਕਦੀ ਆਏ ਨੇ ਤੀਹ ਸਾਈਆਂ ਚਾਲੀ ਸਾਲਾਂ ਬਾਅਦ। ਇਸ ਕਰਕੇ ਬਟਾਲੇ ਦੀ ਡਿਵੈਲਪਮੈਂਟ ਲਈ ਬਹੁਤ ਕੁਝ ਕਰਨ ਡਏ ਨੇ ਐਮਐਲਏ ਸਾਹਿਬ। ਤੇ ਜੇ ਤੀਹ ਜਾਂ ਸਵਾ ਦੋ ਕਰੋੜ ਜਾਂ ਤਿੰਨ ਕਰੋੜ ਰੁਪਈਆ ਇੱਥੇ ਲੱਗੇਗਾ, ਸਾਰੇ ਸੀਵਰੇਜ ਸਮੱਸਿਆ ਹੱਲ ਹੋਏਗੀ, ਸੜਕਾਂ ਬਣਨਗੀਆਂ। ਇਸੇ ਤਰ੍ਹਾਂ ਹੋਰ ਸਾਰੇ ਬਹੁਤ ਸਾਰੇ ਪ੍ਰੋਜੈਕਟ ਨੇ। ਹਾਲੇ ਡੇਢ ਤੋਂ ਦੋ ਮਹੀਨੇ ਦੇ ਹੁਣ ਦੋ ਸਾਲ ਪਏ ਨੇ ਹਾਲੇ, ਉਹਦੇ ਬਾਅਦ ਪੰਜ ਸਾਲ ਫੇਰ ਇਹਨਾਂ ਆਉਣਾ ਵਾ। ਪਰ ਇਹ ਡੇਢ ਤੋਂ ਦੋ ਸਾਲਾਂ ਦੇ ਵਿੱਚ ਵੀ ਜਿਹੜੇ ਛੋਟੇ ਛੋਟੇ ਕੰਮ ਰਹਿੰਦੇ ਨੇ, ਉਹ ਸਾਰੇ ਬਿਲਕੁਲ ਪ੍ਰਾਇਓਰਟੀ ਦੇ ਹਿਸਾਬ ਨਾਲ ਬਣਾ ਕੀਤੇ ਜਾਣਗੇ। ਜੋ ਸ਼ਹਿਰ ਦੀਆਂ ਗਲੀਆਂ ਸੜਕਾਂ ਰਹਿ ਗਈਆਂ ਵਾ, ਸਭ ਪ੍ਰੋਪਰਲੀ ਬਣਾਈਆਂ ਜਾਣਗੀਆਂ, ਲੋਕ ਫੁੱਲੀ ਸੈਟੀਸਫਾਈਡ ਹੋਣਗੇ। ਇੱਕ ਵਾਰੀ ਫੇਰ ਮੈਂ ਆਪਣੇ ਐਮਐਲਏ ਸਾਹਿਬ ਤੇ ਅੰਮ੍ਰਿਤ ਕਲਸੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹਨੇ ਸਾਨੂੰ ਮੌਕਾ ਦਿੱਤਾ ਕਿ ਅਸੀਂ ਇੱਥੇ ਅੱਜ ਇਕੱਠੇ ਹੋ ਸਕੀਏ। ਧੰਨਵਾਦ।
ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ, ਐਮਐਲਏ ਬਟਾਲਾ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ। ਉਹਨਾਂ ਦੇ ਹੁਕਮਾਂ ਅਨੁਸਾਰ ਮੈਂ ਅੱਜ ਇੱਥੇ ਪਹੁੰਚਿਆ ਜੀ। ਉਹਨਾਂ ਦੀ ਬਹੁਤ ਮਿਹਨਤ ਸਦਕਾ, ਮੇਰੇ ਰਿਸ਼ਤੇ 'ਚ ਮਾਮਾ ਜੀ ਲੱਗਦੇ ਨੇ ਸਰਦਾਰ ਰਜਿੰਦਰ ਸਿੰਘ ਜੀ, ਨਾਲ ਇਹਨਾਂ ਦੇ ਚੇਅਰਮੈਨ ਫੋਕਲ ਪੁਆਇੰਟ ਦੇ ਪਰਮਜੀਤ ਗਿੱਲ ਜੀ, ਇਹਨਾਂ ਨੇ ਬਹੁਤ ਹੀ ਐਫਰਟਸ ਲਾਏ। ਐਮਐਲਏ ਸਾਹਿਬ ਦੇ ਨਾਲ ਇਹਨਾਂ ਨੇ ਜਾ ਕੇ ਸੀਐਮ ਸਾਹਿਬ ਕੋ ਜਿਹੜਾ ਪੁਆਇੰਟਸ ਨੇ ਮੇਨ ਮੇਨ ਫੋਕਲ ਪੁਆਇੰਟ ਦੇ, ਉਹਨਾਂ ਦੀ ਡਿਵੈਲਪਮੈਂਟ ਵਾਸਤੇ ਇਹ ਬਜਟ ਲੈ ਕੇ ਆਏ ਨੇ ਤੇ ਉਸ ਪ੍ਰਤੀ ਜਿਹੜੀ ਆ ਆਪਾਂ ਇਨੌਗਰੇਸ਼ਨ ਕਰਨ ਆਏ ਹਾਂ।
ਸਰ, ਕਿੰਨਾ ਕੁ ਬਜਟ ਲੱਗਦਾ ਹੈ? ਕਿੰਨੇ ਚਿਰ ਤੋਂ ਤਿਆਰੀ ਹੋਈ?
ਤਿਆਰੀ ਐਕਸੀਅਨ ਸਾਹਿਬ ਨਾਲ ਹੈ ਜੀ। ਜੇ ਮੌਸਮ ਵਧੀਆ ਰਿਹਾ ਤੇ ਜ- ਅ, ਜਲਦੀ ਤੋਂ ਜਲਦੀ ਹੋ ਜਾਣੀ। ਉਹਦਾ ਛੇ ਮਹੀਨੇ ਦਾ ਜਿਹੜਾ ਟਾਈਮ ਆ, ਉਹ ਟਾਈਮ ਪੀਰੀਅਡ ਅਸੀਂ ਕੰਸੀਡਰ ਕਰਦੇ ਹਾਂ। ਰਹੀ ਗੱਲ ਬਜਟ ਦੀ, ਉਹ ਦੋ ਪੁਆਇੰਟ ਸੰਤਾਲੀ ਦੇ ਰੇਸ਼ੋ ਦੇ ਵਿੱਚ ਹੈ।
ਇੱਕ ਜਿਹੜਾ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਹੈਗਾ, ਇਹਦੇ ਬਾਰੇ ਜਿਹੜੇ ਆਮ ਲੋਕਾਂ ਦੀ ਚਰਚਾ ਕਰਦੇ ਆ ਕਿ ਵੀ ਛੋਟੇ ਛੋਟੇ ਲੋਕਾਂ ਨੂੰ ਪਕੜਿਆ ਜਾਂਦਾ, ਵੱਡੇ ਮਗਰਮੱਛਾਂ ਨੂੰ ਨਹੀਂ ਹੱਥ ਪਾਉਂਦੀ ਸਰਕਾਰ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤੇ ਜਿਹੜੇ ਲੋਕ ਕਹਿ ਰਹੇ ਨੇ ਵੱਡੇ ਵੱਡੇ ਮਗਰਮੱਛਾਂ ਨੂੰ ਨਹੀਂ ਫੜਿਆ ਜਾ ਰਿਹਾ, ਠੀਕ ਹੈ, ਉਹ ਆਪਣੇ ਗੱਲ ਤੇ ਸੱਚੇ ਹੋ ਸਕਦੇ ਨੇ। ਇਹ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ, ਇਹ ਬਹੁਤ ਹੀ ਜ਼ਿਆਦਾ ਸਟ੍ਰਿਕਟ ਹੋਏ ਦੇ ਨੇ ਇਸ ਮਸਲੇ ਨੂੰ ਲੈ ਕੇ ਬ- ਪਹਿਲੇ ਦਿਨ ਤੋਂ ਹੀ। ਪਰ ਇਹ ਪੁਰਾਣੀ ਸਰਕਾਰਾਂ ਦਾ ਜਿਹੜਾ ਕੋਹੜ ਆ, ਜਿਹੜਾ ਮਤਲਬ ਮੈਂ ਕਹਿ ਸਕਦਾ ਸਾਡੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਵਿਰਾਸਤ 'ਚ ਜਿੱਦਾਂ ਚੀਜ਼ ਮਿਲਦੀ, ਇਹ ਨਸ਼ਾ ਦਾ ਕੋਹੜ ਜਿਹੜਾ ਸਾਨੂੰ ਮਿਲਿਆ, ਇਹਦੇ ਲਈ ਬਹੁਤ ਟਾਈਮ ਤੋਂ ਪਿੱਛੇ ਪਏ ਦੇ ਆ। ਬਟ ਹੁਣ ਜਿਹੜਾ ਵਾ ਸਾਹਮਣੇ ਆ ਰਹੇ ਨੇ, ਨਕਾਬ ਸਾਰਿਆਂ ਦੇ ਲੱਥ ਰਹੇ ਨੇ। ਕੋਈ ਛੋਟਾ, ਕੋਈ ਵੱਡਾ, ਇੱਕ ਇੱਕ ਬੰਦਾ ਨਸ਼ੇ ਦੇ ਪ੍ਰਤੀ ਬਖਸ਼ਿਆ ਨਹੀਂ ਜਾਏਗਾ। ਧੰਨਵਾਦ।
ਸਰ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਹੇਠ, ਸਰਦਾਰ ਤਰਨਪ੍ਰੀਤ ਸਿੰਘ ਸੌਂਦ, ਉਦਯੋਗ ਕਮਰਸ ਮੰਤਰੀ ਪੰਜਾਬ ਜੀ ਦੇ ਰਹਿਨੁਮਾਈ ਹੇਠ, ਸਰਦਾਰ ਅਮਨਸ਼ੇਰ ਸਿੰਘ ਕਲਸੀ ਐਮਐਲਏ ਬਟਾਲਾ ਜੀ ਦੇ ਯਤਨਾਂ ਸਦਕਾ ਇਹ ਦੋ ਕਰੋੜ ਚੌਂਤੀ ਲੱਖ ਪੈਂਤੀ ਲੱਖ ਰੁਪਇਆ ਇੱਥੇ ਇੰਡਸਟਰੀ ਅਸਟੇਟ ਵਾਸਤੇ ਅਪਰੂਵ ਹੋਇਆ ਵਾ। ਇਹਦੇ ਵਿੱਚ ਸੀਵਰ ਦੀ ਸਾਰੀ ਸਫਾਈ ਹੋਣੀ ਹੈ, ਸੀਵਰ ਨਾਲ ਲਾਈਨਾਂ ਵੀ ਪੈਣੀ ਹੈ ਨਵੀਂ। ਇਹਨਾਂ ਡਿਸਪੋਜ਼ਲ ਬਣਿਆ ਹੈ, ਬਹੁਤ ਸਾਲ ਦਾ ਬੰਦ ਪਿਆ ਸੀ ਪੱਚੀ ਤੀਹ ਸਾਲ ਤੋਂ, ਉਹਨੂੰ ਵੀ ਚਾਲੂ ਕੀਤਾ ਜਾਊਗਾ ਤੇ ਸੜਕਾਂ ਵੀ ਬਣਾਈਆਂ ਜਾਣਗੀਆਂ। ਟੋਟਲ ਪ੍ਰੋਜੈਕਟ ਸਾਡਾ ਛੇ ਮਹੀਨੇ ਦਾ ਵਾ। ਮਤਲਬ ਸਾਡੇ ਪਹਿਲੋਂ ਸਭ ਤੋਂ ਪਹਿਲਾਂ ਸੀਵਰੇਜ ਦਾ ਕੰਮ ਹੋਏਗਾ, ਉਸ ਤੋਂ ਬਾਅਦ ਅਸੀਂ ਸਟਰੀਟ ਲਾਈਟ ਦਾ ਕੰਮ ਕਰਾਂਗੇ, ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹਦਾ ਸੜਕਾਂ ਦਾ ਕੰਮ ਕਰਾਂਗੇ।